ਪੰਜਾਬ ਸਰਕਾਰ ਵੱਲੋਂ ਸਰਕਾਰੀ ਅਦਾਰੇ ਵਿੱਚ ਕੰਮ ਕਰ ਰਹੇ ਅਫਸਰਾਂ ਨੂੰ ਸਮੇਂ ਸਿਰ ਆਪਣੇ ਦਫ਼ਤਰ ਵਿੱਚ ਪਹੁੰਚਣ ਦੀ ਹਦਾਇਤ ਦਿੱਤੀ ਗਈ ਹੈ, ਪਰ ਜਦ ਸਾਡੀ Fastway ਨਿਊਜ਼ ਟੀਮ ਵੱਲੋਂ ਸਰਕਾਰੀ ਅਦਾਰੇ ਪਟਵਾਰਖਾਨੇ ਅਤੇ ਤਹਿਸੀਲ, ਜਿਸ ਦਾ ਸਮਾਂ ਸਵੇਰੇ ਨੌਂ ਵਜੇ ਤੋਂ ਸ਼ਾਮ ਪੰਜ ਵਜੇ ਤੱਕ ਹੈ, ਉਸ ਵਿੱਚ ਪਹੁੰਚ ਕੇ ਇਸ ਦਾ ਸੱਚ ਜਾਣਿਆ ਤਾਂ ਕਈ ਪਟਵਾਰੀ ਸਵਾ ਨੌਂ ਵਜੇ ਤੱਕ ਵੀ ਆਪਣੀ ਸੀਟ ਤੇ ਨਹੀਂ ਸਨ। ਸਾਡੀ ਟੀਮ ਵੱਲੋਂ ਕਾਨਗੋ ਰਤਨ ਸਿੰਘ ਅਤੇ ਤਹਿਸੀਲਦਾਰ ਅਸ਼ੀਸ਼ ਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਸੁਣੋ ਕੀ ਕਿਹਾ ਗਿਆ ਉਹਨਾਂ ਦੀ ਜ਼ੁਬਾਨੀ।
ਸਰ, ਇੱਦਾਂ ਕਿ ਸਾਡਾ ਨਾ ਅੱਜ ਕੱਲ੍ਹ ਰਿਕਾਰਡ ਜਿਹੜਾ ਸਰਕਾਰ ਵੱਲੋਂ ਔਨਲਾਈਨ ਹੋ ਚੁੱਕਾ ਅਤੇ ਕੰਪਿਊਟਰ ਰੂਮ 'ਚੋਂ ਹੋ ਕੇ ਆਉਂਦੇ ਬਹੁਤੇ ਬੰਦੇ ਸਾਡੇ। ਇਹ ਸਾਡਾ ਉੱਥੋਂ ਤੁਹਾਨੂੰ ਪਤਾ ਲੱਗੂਗਾ ਕਿ ਕਿੰਨੇ ਬੰਦੇ ਇੱਥੇ ਆ ਗਏ ਆ, ਕਿੰਨੇ ਜਿਹੜੇ ਆ ਉਹ ਕੋਈ ਫੀਲਡ ਦਾ ਕੰਮ ਹੈ ਜਾਂ ਕਰਕੇ ਆਉਂਦੇ। ਤਹਿਸੀਲਦਾਰ ਸਾਹਿਬ ਕੋਲ ਪੂਰੀ ਰਿਪੋਰਟ ਤੁਹਾਡੀ ਜਿਹੜੀ ਮਿਲ ਜਾਏਗੀ। ਹਾਂ, ਰੂਟੀਨ 'ਚ ਆਉਂਦੇ ਜੀ, ਸਾਰੇ ਆਉਂਦੇ ਆ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ ਇਸ ਤਰ੍ਹਾਂ।
ਨਹੀਂ ਕਿ ਜਿੱਦਾਂ ਸਰਕਾਰ ਤੋਂ ਵੈਸੇ ਸਖਤੀ ਬੜੀ ਰੱਖੀ ਹੋਈ ਹੈ ਇਸ ਚੀਜ਼ ਦੀ।
ਨਹੀਂ ਸਰ, ਸਾਰੇ ਪੂਰੇ ਹਾਜ਼ਰ ਨੇ ਜੀ। ਔਨਲਾਈਨ ਅੱਜ ਕੱਲ੍ਹ ਚੱਲਣ ਡਿਆ ਸਾਰਾ ਸਿਸਟਮ, ਸਰਕਾਰ ਦਾ ਬੜਾ ਜਿੱਦਾਂ ਉਪਰਾਲਾ ਚੱਲਣ ਡਿਆ ਜੀ, ਉਸ ਤਰ੍ਹਾਂ ਸਾਰੇ ਮੁਲਾਜ਼ਮ ਲੱਗੇ ਆ ਜੀ ਇਸ।
ਕਿੰਨੇ ਪਟਵਾਰੀ ਸਰ ਇੱਥੇ ਹੈਗੇ ਆ ਦੋਵੇਂ?
ਇੱਥੇ ਸਾਡੇ ਕੋਲ ਜੀ ਦੋ ਕਾਨੂੰਗੋਈਆਂ ਅਤੇ ਕੰਨ ਅੰਮ੍ਰਿਤਸਰ ਟੂ ਔਰ ਕਾਲਾ ਘਨੂਪੁਰ ਦੇ, ਪਲੱਸ ਜਿਹੜੇ ਬਾਹਰ ਕੁਛ ਬਾਹਰ ਪੈਂਦੇ ਨੇ, ਉਹ ਬਾਹਰ ਪੈਂਦੇ ਨੇ, ਅਤੇ ਇੱਥੇ ਨਾਲ ਕੁਛ ਹੋਰ ਵੀ ਨਾਲ ਨਾਲ ਲੱਗਦੇ ਜਿਹੜੇ ਪਿੰਡ ਇੱਥੇ ਬੈਠਦੇ ਜੀ ਪਟਵਾਰੀ।
ਯਾਨੀ ਕਿ ਪ੍ਰੋਪਰ ਡਿਊਟੀ ਦੇ ਉੱਤੇ ਆਉਂਦੇ ਨੇ, ਕੋਈ ਦਿੱਕਤ?
ਹਾਂ, ਬਿਲਕੁਲ ਜੀ, ਬਿਲਕੁਲ ਰਾਈਟ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ ਸਾਡੇ ਸਾਡੇ ਸਰ, ਟਾਈਮਿੰਗ ਨੌ ਤੋਂ ਪੰਜ ਤਾਂ ਹੈਗਾ ਹੀ ਹੈਗਾ, ਪਲੱਸ ਵੀ ਜੇ ਕੋਈ ਸਵੇਰੇ ਸ਼ਾਮ ਵੀ ਸਾਨੂੰ ਆਉਂਦੀ ਡਿਊਟੀ, ਉਹੀ ਕਰਦੇ ਸਾਰੇ ਮੁਲਾਜ਼ਮ ਸਾਡੇ ਡਟ ਕੇ ਕਰਦੇ ਆ ਜੀ।
ਟਾਈਮਿੰਗ ਸੀ ਕੀ ਹੈ ਸਰ?
ਇਹੋ ਜਿਹਾ ਕੋਈ ਪੰਜ ਤੋਂ ਬਾਅਦ ਵੀ ਕਰਨੇ ਆ ਜੀ ਅਸੀਂ ਡਿਊਟੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਸ਼ੀਲ ਸ਼ਰਮਾ, ਤੁਸੀਂ ਦੇਖ ਰਹੇ ਜੇ Fastway ਨਿਊਜ਼ ਚੈਨਲ। ਅੱਜ ਸਾਡੀ Fastway ਦੀ ਟੀਮ ਪਹੁੰਚੀ ਹੈ ਪਟਵਾਰਖਾਨੇ ਦੇ ਵਿੱਚ। ਪਹੁੰਚੀ ਸੀ ਸਭ ਤੋਂ ਪਹਿਲਾਂ ਨੌ ਵਜੇ। ਨੌ ਤੋਂ ਸਵਾ ਨੌ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ ਕਿ ਜਿਹੜੇ ਡਿਊਟੀ ਅਫਸਰ ਸੀਗੇ, ਪਟਵਾਰੀਆਂ ਦੀ ਗੱਲ ਕਰ ਲਈਏ, ਕਾਫੀ ਹੱਦ ਤੱਕ ਜਿਹੜੀਆਂ ਕੁਰਸੀ ਖਾਲੀਆਂ ਵੇਖਣ ਨੂੰ ਮਿਲੀਆਂ ਨੇ, ਟਾਈਮ ਸਿਰ ਸਮੇਂ ਸਿਰ ਨਹੀਂ ਸੀਗੇ। ਔਰ ਸਰਕਾਰ ਵੱਲੋਂ ਜਿਹੜਾ ਟਾਈਮ ਦਿੱਤਾ ਗਿਆ ਨੌ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ, ਔਰ ਕਿੰਨੇ ਅਫਸਰਾਂ ਦੀਆਂ ਕੁਰਸੀਆਂ ਵੀ ਸਾਨੂੰ ਖਾਲੀ ਵੇਖਣ ਨੂੰ ਮਿਲੀਆਂ ਦਫ਼ਤਰ ਦੇ ਵਿੱਚ। ਤੇ ਉਹਦੇ ਸਬੰਧ ਦੇ ਵਿੱਚ ਤਹਿਸੀਲਦਾਰ ਟੂ ਜਿਹੜੇ ਅਸ਼ੀਸ਼ਪਾਲ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਕਿ ਵੇਰਵਾ ਸਾਰਾ ਹੈਗਾ ਜੀ ਇਸ ਮਸਲੇ ਦੇ ਪਿੱਛੇ। ਜੀ ਸਰ।
ਹਾਂਜੀ ਹਾਂਜੀ।
ਸਰ, ਕੀ ਕਹਿਣਾ ਹੈਗਾ ਜਿਹੜੇ ਪਟਵਾਰੀ ਜਾਂ ਆਪਣਾ ਹਲੇ ਮੌਜੂਦ ਹੀ ਨਹੀਂ ਸੀਗੇ ਸਵਾ ਨੌ ਵਜੇ ਤੱਕ?
ਨਹੀਂ, ਇੱਦਾਂ ਹੈ, ਪਟਵਾਰੀਆਂ ਦੀਆਂ ਸਾਡੇ ਇਸ ਦੇ ਨਾਲ ਨਾਲ ਡਿਊਟੀਆਂ, ਇੱਕ ਤਾਂ ਸਲੋਟ ਨੰਬਰ ਉਹ ਸਰਵੇ ਕਰਨੇ ਨੇ ਜਾਂ ਹੋਰ ਕਰਨੇ ਨੇ। ਉਹ ਕਈ ਵਾਰ ਫਿਰ ਉਹ ਸਿੱਧੀ ਫੀਲਡ ਚਲੇ ਜਾਂਦੇ ਆ ਕੰਮ ਨਿਬੇੜਨ ਵਾਸਤੇ। ਉਹ ਤਾਂ ਕਰਕੇ ਉਰੇ ਨਹੀਂ। ਪਟਵਾਰੀਆਂ 'ਤੇ ਕਈ ਤਰ੍ਹਾਂ ਦੀਆਂ ਡਿਊਟੀਆਂ ਹੁੰਦੀਆਂ ਨੇ, ਕਈ ਤਰ੍ਹਾਂ ਦੀਆਂ ਉਹ ਹੁੰਦੀਆਂ ਨੇ, ਉਹ ਰਿਸਪੋਂਸੀਬਿਲਟੀ ਇਹਨਾਂ ਦੀ ਹੁੰਦੀ ਹੈ ਕਿ ਕੰਮ ਕਰਨਾ। ਫਿਰ ਉਹ ਦੇਖਦੇ ਆ ਜਿਹੜੇ ਹੁਣ ਫੀਲਡਾਂ 'ਚ ਜਾ ਕੇ ਕੰਮ ਕਰਨੇ ਆ ਜਾਂ ਹੋਰ ਕਰਨੇ ਆ, ਤਾਂ ਉਹ ਫੀਲਡ 'ਚ ਚਲੇ ਜਾਂਦੇ ਆ।
ਪਰ ਸਰ, ਕਿੰਨੇ ਕੁ ਇੱਥੇ ਪਟਵਾਰੀ ਹੈਗੇ ਨੇ ਪਹਿਲਾਂ ਤਾਂ?
ਹਾਂਜੀ।
ਕਿੰਨੇ ਪਟਵਾਰੀ ਹੈਗੇ ਨੇ ਪਹਿਲਾਂ ਆਪਣਾ ਅੰਮ੍ਰਿਤਸਰ ਸਿਟੀ 'ਚ, ਆਪਣਾ ਤਹਿਸੀਲ ਟੂ ਦੇ ਵਿੱਚ ਗੱਲ ਕਰ ਲਈ?
ਕਿੱਥੇ ਜੀ? ਹਾਂਜੀ, ਤਹਿਸੀਲ ਟੂ 'ਚ ਕਿਉਂਕਿ ਮੈਨੂੰ ਐਡੀਸ਼ਨਲ ਚਾਰਜ ਦਿੱਤਾ ਹੋਇਆ ਹਾਲੇ, ਉਹ ਵੀ ਮੇਰੇ ਖਿਆਲ ਅੱਜ ਖਤਮ ਹੋ ਜਾਣਾ। ਮੈਨੂੰ ਟੋਟਲ ਇਹ ਪਤਾ ਨਹੀਂ ਗਾ ਕਿਉਂ ਨਵਾਂ ਆਇਆ। ਮੇਰਾ ਮੇਨ ਮਤਲਬ ਮਜੀਠਾ ਇੱਥੇ ਦਾ ਐਡੀਸ਼ਨਲ ਦਿੱਤਾ ਹੋਇਆ।
ਤੇ ਟਾਈਮਿੰਗ ਕਿੰਨੇ ਤੋਂ ਕਿੰਨੇ ਹੈਗੀ ਸਰ ਇਹ?
ਟਾਈਮਿੰਗ ਵੈਸੇ ਤਾਂ ਨੌ ਤੋਂ ਪੰਜ ਹੈ, ਪਰ ਸਾਡੇ ਪਟਵਾਰੀ ਇਹ ਨਹੀਂ ਗਾ ਵੀ ਪੰਜ ਵਜੇ ਚਲੇ ਜਾਂਦੇ ਆ, ਉਦੋਂ ਮਗਰੋਂ ਰਾਤ ਦਿਨ ਚੱਲਦੀ ਹੈ ਉਹਨਾਂ ਦੀ। ਨਾ ਕੋਈ ਸ਼ਨੀਵਾਰ ਡਿਊਟੀ ਹੁੰਦੀ, ਨਾ ਕੋਈ ਐਤਵਾਰ। ਉਹ ਐਤਵਾਰ ਸ਼ਨੀਵਾਰ ਨੂੰ ਵੀ ਮਤਲਬ ਕੰਮਾਂ 'ਚ ਲੱਗੇ ਰਹਿੰਦੇ ਆ, ਡਿਊਟੀਆਂ ਲੱਗੇ ਰਹਿੰਦੇ। ਕੋਈ ਵੀ ਆਈ ਪੀ ਆ ਗਿਆ ਤਾਂ ਅਸੀਂ ਸਾਡੀਆਂ ਵੀ ਵੀ ਆਈ ਪੀ। ਹੁਣ ਮੈਨੇ ਸ਼ਨੀਵਾਰ ਐਤਵਾਰ ਇਲੈਕਸ਼ਨ 'ਚ ਅਸੀਂ ਰਹੇ, ਸਾਡੀ ਛੁੱਟੀ ਵੀ ਨਹੀਂ ਸੀ ਕੋਈ, ਜਦੋਂ ਕਿ ਆਮ ਬੰਦੇ ਦੀ ਛੁੱਟੀ ਹੁੰਦੀ ਹੈ।
ਨਹੀਂ, ਬਿ- ਬਿਲਕੁਲ ਤੁਹਾਡੀ ਗੱਲ ਠੀਕ ਹੈ, ਜਿੱਥੇ ਸਰਕਾਰੀ ਡਿਊਟੀਆਂ ਲੱਗਦੀਆਂ ਨੇ ਤੁਹਾਨੂੰ ਸਮੇਂ ਸਿਰ ਪਹੁੰਚਣਾ ਵੀ ਪੈਂਦਾ।
ਹਾਂਜੀ ਹਾਂਜੀ।
ਹਰ ਚੀਜ਼ ਨੂੰ ਤੁਸੀਂ ਜਿੱਦਾਂ ਕਿਹਾ ਕਿ ਲੇਟ ਵੀ ਤੁਸੀਂ ਜਾਂਦੇ ਹੋ, ਪਰ ਜੇ ਸਮੇਂ ਸਿਰ ਆਉਣ ਦੀ ਗੱਲ ਕਰ ਲਈਏ ਉਹ ਦੇ- ਉਹ-
ਨਹੀਂ, ਸਮੇਂ ਸਿਰ ਮੈਂ ਤੁਹਾਨੂੰ ਦੱਸਦਾ, ਸਮੇਂ ਸਿਰ ਆ ਦੇਖੋ, ਤੁਸੀਂ ਮੇਰੀ ਵੀ ਹਾਜ਼ਰੀ ਚੈੱਕ ਕਰ ਸਕਦੇ ਹੋ।
ਜੀ, ਜੀ।
ਅਸੀਂ ਨੌ ਵਜੇ ਤੋਂ ਪੰਜ ਇੱਕ ਦੋ ਮਿੰਟ ਪਹਿਲਾਂ ਉਰੇ ਹਾਜ਼ਰ ਹੋ ਜਾਂਦੇ ਹਾਂ।
Very
ਸਾਡਾ ਡੇਲੀ ਦਾ ਰੂਟੀਨ ਹੈ ਇਹ। ਆ ਦੇਖੋ, ਤੁਹਾਨੂੰ ਸਾਡੀ ਹਾਜ਼ਰੀ ਲੱਗਦੀ ਹੈ, ਬਕਾਇਦਾ ਅਟੈਂਡੈਂਸ ਲੱਗਦੀ ਹੈ। ਆਹ ਉਨੱਤੀ ਤਰੀਕ 'ਚ ਚੈੱਕ ਕਰ ਲਓ ਮੇਰੀ।
ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਇਹ ਜਿਹੜਾ ਵੀਡੀਓ ਜਿਹੜਾ ਹੈਗਾ ਮੋਬਾਈਲ ਤੋਂ ਇੱਕ ਵਾਰੀ ਚੈੱਕ ਕੀਤੀ ਜਾਵੇ।
ਨੌ ਵੱਜ ਕੇ ਤਿੰਨ ਮਿੰਟ ਤੇ ਮੈਂ ਹਾਜ਼ਰ ਸੀਗਾ ਇੱਥੇ।
ਇਹ ਤਹਿਸੀਲਦਾਰ ਸਾਹਿਬ ਜਿਹੜੇ ਅਸ਼ੀਸ਼ਪਾਲ ਜੀ ਨੇ।
ਫਿਰ ਅਸੀਂ ਆਪਣੇ ਕੰਮਾਂ 'ਚ ਚਲੇ ਜਾਂਦੇ, ਉੱਧਰ ਡੀਸੀ ਦਫ਼ਤਰ 'ਚ ਡਿਸਕਸ ਕਰਕੇ ਆਉਣਾ ਸੀ, ਉੱਧਰ ਚਲਾ ਗਿਆ ਸੀਗਾ। ਫਿਰ ਤੁਹਾਡਾ ਫੋਨ ਆਇਆ ਵੀ ਮੈਂ ਮਿਲਣ ਨਾਲ ਦੀ ਨਾਲ ਉਰੇ ਹਾਜ਼ਰ ਹੋ ਗਿਆ।
ਜੀ ਜੀ।
ਕਿਉਂਕਿ ਸਾਡੇ ਤੇ ਮਲਟੀ ਨੇ। ਹੁਣ ਮੇਰੇ ਲਈ ਲਾ ਲਓ, ਮਜੀਠੇ ਦਾ ਵੀ ਚਾਰਜ ਹੈ, ਹੋਰ ਵੀ ਹੈ। ਮਜੀਠੇ ਵਾਲੇ ਕੀ ਸੋਚਣਗੇ, ਤਹਿਸੀਲਦਾਰ ਸਾਹਿਬ ਆਉਂਦਾ ਨਹੀਂਗਾ, ਜਦੋਂ ਕਿ ਤਹਿਸੀਲਦਾਰ ਸਾਹਿਬ ਅੰਮ੍ਰਿਤਸਰ ਬੈਠੇ ਆ। ਉੱਥੇ ਜੇ ਕੋਈ ਤੁਹਾਡੇ ਵਾਂਗੂ ਪੱਤਰਕਾਰ ਭਾਈ ਆ ਜੇ, ਕੀ ਕਹੇਗਾ? ਤਹਿਸੀਲਦਾਰ ਤਾਂ ਉਰੇ ਵੜਦਾ ਹੀ ਨਹੀਂ ਜੀ।
ਜੀ ਜੀ।
ਦੱਸੋ ਕੀ ਜਵਾਬ ਦੇਵਾਂਗੇ ਅਸੀਂ?
ਨਹੀਂ,
ਅਸੀਂ ਪਟਵਾਰੀਆਂ ਦੇ ਆ, ਸਾਡੇ ਦੋ ਦੋ ਤਿੰਨ ਤਿੰਨ ਚਾਰਜ ਨੇ ਪਟਵਾਰੀਆਂ ਲਵੇ ਵੀ, ਕਿਉਂ ਜਿੰਨੇ ਪਟਵਾਰੀ ਚਾਹੀਦੇ ਓਨੇ ਹੈ ਨਹੀਂ ਪਟਵਾਰੀ। ਪਟਵਾਰੀ ਬਹੁਤ ਘੱਟ ਹੈ ਅਤੇ ਬਰਡਨ ਬਹੁਤ ਜ਼ਿਆਦਾ ਹੋਇਆ ਫਿਰਦਾ ਹਰੇਕ ਦੇ ਕੰਮ 'ਤੇ।
ਅਸੀਂ ਤੁਹਾਡੀ ਗੱਲ ਸਮਝਦੇ ਜੀ ਬਿਲਕੁਲ, ਜਿੱਦਾਂ ਤੁਸੀਂ ਮਜੀਠੇ ਨੂੰ ਦੇਖਦੇ ਜੇ, ਮਜੀਠੇ ਨਹੀਂ ਗਿਆ, ਇਸ ਟਾਈਮ ਅੰਮ੍ਰਿਤਸਰ ਮੌਜੂਦ ਜੇ।
ਹੂੰ।
ਸਾਡਾ ਮਕਸਦ ਇਹ ਨਹੀਂ ਹੈਗਾ ਕਿ ਤੁਸੀਂ ਡਿਊਟੀ ਕਿੱਥੇ ਕਰਦੇ ਪਏ ਜੇ, ਮੇਨ ਹੈ ਕਿ ਅਸੀਂ ਜਿੱਥੇ ਪਹੁੰਚੇ ਹਾਂ ਤੁਸੀਂ ਅਵੇਲੇਬਲ ਜੇ ਆਪਣੀ ਸੀਟ ਤੇ ਹੈਗੇ ਜੇ। ਜੇ ਪਟਵਾਰੀਆਂ ਦੀ ਗੱਲ ਕਰ ਲਈ, ਉਹ ਮੌਜੂਦ ਨਹੀਂ ਹੈ, ਤੁਸੀਂ ਉੱਦਾਂ ਦਾ ਵੇਰਵਾ ਤੁਹਾਡਾ।
ਨਹੀਂ, ਪਟਵਾਰੀਆਂ ਦਾ ਵੀ ਦੱਸਿਆ ਸਾਡੀਆਂ ਕਿ ਨਾ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ ਸਲੋਟ ਵਾਈਜ਼। ਹੁਣ ਅਸੀਂ ਕੀ ਪ੍ਰੋਸੈਸ ਚਾਲੂ ਕਰ ਰਹੇ ਹਾਂ, ਹਰੇਕ ਖਸਰਾ ਨੰਬਰ ਦਾ ਅਸੀਂ ਉਹ 'ਚ ਅੱਗੇ ਚੀਟਿੰਗ ਹੋ ਜਾਂਦੀ। ਚੀਟਿੰਗ ਕਿਵੇਂ? ਜਗ੍ਹਾ ਅੱਗੇ ਪੈਂਦੀ ਤੇ ਪਿੱਛੇ ਦਿਖਾ ਦਿੰਦਾ, ਜਿਵੇਂ ਟੋਟਲ ਨੰਬਰ ਪਏ ਹੁੰਦੇ। ਹੁਣ ਕੱਲਾ ਕੱਲਾ ਪੰਜਾਬ ਗੌਰਮੈਂਟ ਵੀ ਕੋਈ ਬੰਦਾ ਚੀਟਿੰਗ ਨਾ ਕਰ ਜੇ, ਕੱਲਾ ਕੱਲਾ ਨੰਬਰ ਉਹ 'ਚ ਪਾ ਕੇ ਪਟਵਾਰੀ ਉਹਨੂੰ ਚੈੱਕ ਕਰਦੇ ਨੇ ਵੀ ਇਹ ਏਰੀਆ ਕਿੱਥੇ ਪੈਂਦਾ, ਕਿੱਥੇ ਨਹੀਂ। ਉਸੇ ਮਤਲਬ ਸਲੋਟ 'ਚ ਪਵਾਉਣਗੇ ਜਿਹੜੇ ਸਲੋਟ 'ਚ ਉਹਦੀ ਰਜਿਸਟਰੀ ਹੋਣੀ ਹੈ, ਤਾਂ ਕਿ ਉਹ ਕੱਲ੍ਹ ਨੂੰ ਮਤਲਬ ਅੱਗੇ ਪਿੱਛੇ ਦਿਖਾ ਕੇ ਘੱਟ ਵੱਧ ਰੇਟ 'ਚ ਰਜਿਸਟਰੀ ਨਾ ਕਰਵਾਵੇ। ਇਸ ਤੋਂ ਇਲਾਵਾ ਪਟਵਾਰੀਆਂ ਦਾ ਜਿਹੜਾ ਪਿੰਡਾਂ 'ਚ ਉਹ ਚੱਲ ਰਿਹਾ ਡਰੋਨ ਵਾਲਾ, ਉਹ ਜ- ਜਿਨ੍ਹਾਂ ਦੀਆਂ ਰਜਿਸਟਰੀਆਂ ਨਹੀਂ ਹੈਗੀਆਂ, ਉਸ ਪਿੱਛੇ ਲੱਗੇ ਹੋਏ ਨੇ ਸਾਡੇ ਪਟਵਾਰੀ।
ਜਿਸ ਤਰ੍ਹਾਂ ਅਟੈਂਡੈਂਸ ਤੁਸੀਂ ਆਪਣੀ ਦੱਸੀ ਹੈ, ਇਦਾਂ ਹੀ ਮੋਬਾਈਲਾਂ ਤੇ ਵੀ ਅਟੈਂਡੈਂਸ ਉਹਨਾਂ ਪਟਵਾਰੀਆਂ ਦੀ ਹੈਗੀ ਹੈ?
ਪਟਵਾਰੀਆਂ ਦੀ ਨਹੀਂ ਲੱਗਦੀ, ਕਿਉਂਕਿ ਪਟਵਾਰੀਆਂ ਦੀ ਇਹ ਹੈ ਵੀ ਇਹਨਾਂ ਦੀ ਨਹੀਂ ਕੀਤੀ, ਕਿਉਂਕਿ ਇਹ ਰਾਤ ਦਿਨ ਪਤਾ ਨਹੀਂ ਅੱਠ ਵਜੇ ਜਾਂਦੇ ਆ, ਕਈ ਵਾਰ ਨੌ ਨੌ ਵਜੇ ਜਾਂਦੇ ਹੈ।
ਅੱਛਾ, ਸੈਚਰਡੇ ਸੰਡੇ ਵੀ ਇਹਨਾਂ ਦਾ ਵਿਚਾਰਿਆਂ ਦਾ ਕੁਛ ਨਹੀਂ ਹੁੰਦਾ, ਉਸ ਦਿਨ ਵੀ ਲੱਗੇ ਰਹਿੰਦੇ ਆ। ਨਹੀਂ, ਇੱਕ ਬੰਦੇ ਨੂੰ ਦੂਜੇ ਬੰਦੇ ਨੂੰ, ਜਿਹੜਾ ਕੋਈ ਆਮ ਜੋਬ ਵਾਲਾ ਹੁੰਦਾ, ਟੀਚਰ ਲਾ ਲਓ ਜਾਂ ਹੋਰ ਲਾ ਲਓ, ਉਹਨੂੰ ਪਤਾ ਵੀ ਮੇਰੀ ਇੰਨੇ ਵਜੇ ਤੋਂ ਇੰਨੇ, ਉਸ ਤੋਂ ਮਗਰੋਂ ਘਰ ਚਲਾ ਜਾਂਦਾ। ਪਰ ਅਸੀਂ ਘਰ ਨਹੀਂ ਜਾ ਸਕਦੇ। ਸਾਡੇ ਪਟਵਾਰੀ ਤੁਸੀਂ ਦੇਖ ਲਓ, ਸੱਤ ਵਜੇ ਵੀ ਬੈਠੇ ਮਿਲਣਗੇ ਕੰਮ ਕਰਦੇ, ਅੱਠ ਵਜੇ ਵੀ ਮਿਲਣਗੇ ਕੰਮ ਕਰਦੇ। ਕਈ ਵਾਰ ਕੰਮ ਕਰ ਰਹੀਆਂ ਜੇ ਹੁੰਦੇ ਆ, ਲੋਕ ਐਡੀ ਦੂਰੋਂ ਦੂਰੋਂ ਐਸਪੈਕਟ ਲੈ ਕੇ ਆਉਂਦੇ ਆ ਕੰਮਾਂ ਦੀ। ਅਤੇ ਆਮ ਇੱਕ ਰੂਟੀਨ 'ਚ ਵੀ ਦੇਖਿਆ ਅਸੀਂ, ਠੀਕ ਹੈ, ਨੌ ਵਜੇ ਸਾਡੀ ਡਿਊਟੀ ਚਾਲੂ ਹੋ ਜਾਂਦੀ ਹੈ, ਪਰ ਬੰਦੇ ਮੇਰਾ ਖਿਆਲ ਹੈ ਸਾਢੇ ਦਸ ਗਿਆਰਾਂ ਤੋਂ ਪਹਿਲਾਂ ਨਹੀਂ ਆਉਂਦੇ। ਇਹ ਤੁਸੀਂ ਦੇਖ ਲਿਓ ਕਦੇ ਵੀ ਵੀ ਕੋਈ ਕਿਸੇ ਦੀ ਉਹ ਨਹੀਂ ਗੀ ਵੀ ਜਾਣ ਕੇ ਜਾਂ ਲੇਟ ਹੈ। ਕੋਈ ਵਾਰ ਦੂਜੇ ਪਾਸੇ ਕੰਮ ਹੁੰਦਾ, ਹੋਰ ਹੁੰਦਾ, ਦੋ ਦੋ ਤਿੰਨ ਤਿੰਨ ਚਾਰਜ ਹੁੰਦੇ ਆ, ਇਸ ਕਰਕੇ ਉਹ ਹੋ ਜਾਂਦਾ।
ਬਿਲਕੁਲ ਤਹਿਸੀਲਦਾਰ ਸਾਹਿਬ, ਸਾਡਾ ਵੀ ਮੁੱਖ ਮਕਸਦ ਇਹੀ ਹੈ ਕਿ ਹਰ ਚੀਜ਼ ਨੂੰ ਪਹਿਲੂ ਨੂੰ ਜਾਗਰੂਕ ਕਰਨਾ। ਜਿੱਦਾਂ ਤੁਸੀਂ ਮਜੀਠੇ ਨਹੀਂ ਬੈਠੇ, ਅੱਜ ਅੰਮ੍ਰਿਤਸਰ ਬੈਠੇ, ਸਾਡੀ ਨਿਊਜ਼ ਦੇ ਜ਼ਰੀਏ ਪਤਾ ਲੱਗਦਾ ਕਿ ਤੁਸੀਂ ਬਾਕੀ ਕੰਮ ਆਪਣੀ ਡਿਊਟੀ ਪੂਰੀ ਤੈਨਾਤ ਸੀਗੇ ਤੇ ਮਜੀਠੇ ਨਹੀਂ, ਤੁਸੀਂ ਅੰਮ੍ਰਿਤਸਰ ਤੈਨਾ- ਆਪਣੀ ਡਿਊਟੀ ਦੇ ਰਹੇ ਹੋ, ਮਤਲਬ ਉੱਥੇ ਨਹੀਂ, ਜਿੱਥੇ ਵੀ ਹੋ ਤੁਸੀਂ ਆਪਣੀ ਡਿਊਟੀ ਦੇ ਉੱਤੇ ਹੈਗੇ ਹੋ।
ਬਿਲਕੁਲ। ਹਾਂ ਹਾਂ ਹੂੰ ਹੂੰ ਹੁਣ ਮਜੀਠੇ ਵਾਲਾ ਤਾਂ ਕੀ ਸੋਚੇਗਾ ਵੀ ਤਹਿਸੀਲਦਾਰ ਆਂਦਾ ਨਹੀਂਗਾ, ਸਮਝਦੇ ਹੋ ਕਿ ਨਹੀਂ?
ਸੇਮ ਇਹੀ ਮਕਸਦ ਹੈ ਸਾਡਾ।
ਮਜੀਠੇ ਵਾਲਾ ਕੀ ਸੋਚੂ, ਤਹਿਸੀਲਦਾਰ ਤਾਂ ਵੜੇ ਹੀ ਨਹੀਂ ਜੀ।
ਹਾਂ, ਪਰ ਸਾਡਾ ਮਕਸਦ ਇਹੀ ਹੈ ਕਿ ਉਹ ਚੀਜ਼ ਨੂੰ ਪੱਖ ਰੱਖ ਦਈਏ।
ਮਤਲਬ ਉਹੀ ਗੱਲ ਹੈ ਵੀ ਉੱਥੇ ਵਾਲੇ ਮਜੀਠੇ ਵਾਲੇ ਕੀ ਸੋਚੇ, ਤਹਿਸੀਲਦਾਰ ਤਾਂ ਵੜਿਆ ਨਹੀਂ ਜੀ, ਹਾਲੇ ਤੱਕ ਨਹੀਂ ਆਇਆ। ਜੇ ਤੁਹਾਡੇ ਵਾਂਗੂ ਕੋਈ ਪੱਤਰਕਾਰ ਭਾਈ ਆ ਗਿਆ, ਉਹ ਵੀਡੀਓ ਬਣਾ ਕੇ ਲੈ ਜਾਊਗਾ, ਤਹਿਸੀਲਦਾਰ ਦੇਖੋ ਜੀ ਹਾਲੇ ਤੱਕ ਕਮਰੇ 'ਚ ਨਹੀਂ ਬੈਠਿਆ।
ਨਹੀਂ, ਉਹਦਾ ਜਵਾਬ ਤੁਸੀਂ ਦੇ ਦੇਣਾ ਤੁਸੀਂ ਐਜ਼ ਪ੍ਰੈਜ਼ੀਡੈਂਟ।
ਨਹੀਂ, ਉਹ ਜਵਾਬ ਹੈਗਾ, ਪਰ ਆਮ ਆਦਮੀ ਨੂੰ ਤਾਂ ਨਹੀਂ ਪਤਾ।
ਹਾਂ ਹਾਂਜੀ, ਨਹੀਂ ਪਤਾ ਲੱਗਦਾ, ਨਹੀਂ ਪਤਾ ਲੱਗਦਾ।
ਗੱਲ ਤਾਂ ਇਹ ਹੈ ਵੀ ਮੈਂ ਇੱਥੇ ਬੈਠਿਆ, ਇੱਥੇ ਦੀ ਵੀ ਮੇਰੀ ਐਡੀਸ਼ਨਲ ਡਿਊਟੀ ਹੈ ਜਾਂ ਹੋਰ ਹੈ।
ਸੁਨੇਹਾ ਕੀ ਹੈ ਸਰ ਜਾਂਦੇ ਜਾਂਦੇ ਜੇ ਲੋਕ?
ਸੁਨੇਹਾ ਇਹੀ ਹੈ ਵੀ ਜਿਸ ਤਰ੍ਹਾਂ ਵੀ ਸਾਡੇ ਸਟਾਫ ਦੇ, ਚਾਹੇ ਪਟਵਾਰੀ ਹੈ, ਚਾਹੇ ਕੋਈ ਵੀ ਅਫਸਰ ਹੈ, ਉਹ ਕੋਈ ਵੀ ਡਿਊਟੀ ਤੋਂ ਕੁਤਾਹੀ ਨਹੀਂ ਵਰਤਦਾ, ਬਲਕਿ ਸਾਡੇ 'ਤੇ ਓਵਰ ਵਰਕ ਕਾਰਨ ਕਨਾ ਪ੍ਰੈਸ਼ਰ ਬਹੁਤ ਮੰਨ ਰਹੇ ਨੇ।
ਕਿਆ ਬਾਤ ਜੀ।
ਉਰੇ ਜਿਹੜੇ ਪਹਿਲਾਂ ਪੁਨੀਤ ਜੀ ਤੀ ਤੀ ਉਹ ਵੀ ਟੈਨਸ਼ਨ ਜਾਂ ਹੋਰ ਹੋਣ ਲੱਗਾ, ਸਰਵਾਈਕਲ ਹੋ ਗਿਆ, ਉਹ ਛੁੱਟੀ 'ਤੇ ਚੱਲ ਰਹੇ ਨੇ।
ਮਤਲਬ ਵਰਕਿੰਗ ਪੂਰੀ ਕਰ,
ਮੈਂ ਵੀ ਮੈਂ ਵੀ ਡੀ ਸੀ ਮੈਡਮ ਨੂੰ ਬੇਨਤੀ ਕੀਤੀ ਸੀਗੀ ਵੀ ਮੇਰਾ ਵੀ ਉੱਧਰ ਦਾ, ਫਿਰ ਉਹ ਲੋਕ ਪਰੇਸ਼ਾਨ ਹੁੰਦੇ ਆ ਦੋਨੇ ਪਾਸੇ ਦੇ ਹੀ, ਦੋਨੇ ਦੇਖਣੇ ਪੈਣੇ ਆ, ਹੋਰ ਹੈ ਜੀ।
ਕੰਮ ਤਾਂ ਦੋਵੇਂ ਦੇਖਣੇ ਪੈਣੇ। ਸੋ ਦੋਸਤੋ, ਸਾਡਾ ਮੁੱਖ ਮਕਸਦ ਸੀਗਾ ਕਿ ਹਰ ਪਹਿਲੂ ਨੂੰ ਦਿਖਾਈਏ ਲੋਕਾਂ ਨੂੰ। ਜਿੱਦਾਂ ਕਿ ਹੁਣ ਤਹਿਸੀਲਦਾਰ ਸਾਹਿਬ ਟੂ ਜਿਹੜੇ ਆਸ਼ੀਸ਼ਪਾਲ ਜੀ ਸਾਡੇ ਨਾਲ ਮੌਜੂਦ ਨੇ, ਪੂਰੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਕਿ ਪਟਵਾਰੀ ਜਿਹੜੇ ਹੈਗੇ ਸਮੇਂ ਸਿਰ ਜ਼ਰੂਰ ਆਉਂਦੇ ਨੇ, ਪਰ ਉਹਨਾਂ ਦੀਆਂ ਕਿਤੇ ਫੀਲਡ 'ਚ ਡਿਊਟੀਆਂ ਹੁੰਦੀਆਂ, ਕਿਤੇ ਕੰਪਿਊਟਰ ਰੂਮ 'ਚ ਡਿਊਟੀਆਂ ਹੁੰਦੀਆਂ। ਜਿਸ ਤਰ੍ਹਾਂ ਉਹਨਾਂ ਨੇ ਆਪਣੀ ਵੀ ਅਟੈਂਡੈਂਸ ਦਿਖਾਈ ਹੈ ਕਿ ਸਮੇਂ ਸਿਰ ਪਹੁੰਚੇ ਨੇ, ਪਰ ਡਿਊਟੀਆਂ ਦੋ ਨਿਭਾ ਰਹੇ ਨੇ, ਇੱਕ ਮਜੀਠੇ ਦੀ ਤੇ ਇੱਕ ਅੰਮ੍ਰਿਤਸਰ ਦੇ ਵਿੱਚ। ਪਰ ਅੰਮ੍ਰਿਤਸਰ ਪ੍ਰੈਜ਼ੀਡੈਂਟ ਨੇ, ਕਿਸੇ ਨੂੰ ਇਹ ਨਾ ਲੱਗੇ ਕਿ ਮਜੀਠੇ ਨਹੀਂ ਬੈਠੇ, ਉਹ ਆਪਣਾ ਕੰਮ ਪੂਰਾ ਕਰ ਰਹੇ ਨੇ ਤਨਦੇਹੀ ਨਾਲ। ਤੇ ਸੋ ਲੋਕਾਂ ਨੂੰ ਵੀ ਸੁਨੇਹਾ ਇੱਕੋ ਹੀ ਹੈ, ਹਰ ਜਿਹੜੇ ਆਫੀਸ਼ੀਅਲ ਵਰਕ ਜਿਹੜੇ ਲੋਕ ਨੇ, ਸਰਕਾਰ ਵੱਲੋਂ ਜੋ ਹਦਾਇਤਾਂ ਦਿੱਤੀਆਂ ਗਈਆਂ ਉਹਦੀ ਪਾਲਣਾ ਕਰਨ ਦੀ ਲੋੜ ਹੈ। ਸਮੇਂ ਸਿਰ ਪਹੁੰਚੋ ਤਾਂ ਜੋ ਲੋਕਾਂ ਦੇ ਵੀ ਕੰਮ ਕਰਕੇ ਤੇ ਖਰਾਬੀ ਨਾ ਹੋਵੇ। ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਚਲਾਇਆ ਜਾ ਰਿਹਾ ਸੁੰਦਰਤਾ ਅਭਿਆਨ ਦੇ ਦੂਜੇ ਦਿਨ ਨੂੰ ਸ਼ਾਨਦਾਰ ਪ੍ਰਤੀਕਿਰਿਆ ਮਿਲੀ ਹੈ। ਅੱਜ ਦੇ ਅਭਿਆਨ ਦੀ ਸ਼ੁਰੂਆਤ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਅਤੇ Focal Point Industrial Welfare Association ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਦੀ ਅਗਵਾਈ ਹੇਠ ਸ਼ੁਰੂ ਕੀਤੀ ਗਈ ਸੁੰਦਰਤਾ ਮੁਹਿੰਮ ਨੂੰ ਲੋਕਾਂ ਵੱਲੋਂ ਬੇਹੱਦ ਵਧੀਆ ਸਹਿਯੋਗ ਮਿਲ ਰਿਹਾ ਹੈ। ਇਸ ਸੱਤ ਦਿਨਾਂ ਦੀ ਵਿਸ਼ੇਸ਼ ਮੁਹਿੰਮ ਜੋ ਸ਼ਹਿਰ ਦੇ ਮੁੱਖ ਦਰਵਾਜ਼ੇ ਗੋਲਡਨ ਗੇਟ ਤੋਂ ਸ਼ੁਰੂ ਹੋਈ।